ਮੇਰੇ ਪਾਤਸ਼ਾਹ ਦੇ ਚਰਨਾਂ ਵਿੱਚ ਗੁੱਲ ਖਾਂ ਦਾ ਪੁੱਜਣਾ। ਮਹਾਰਾਜ ਨੇ ਆਉਂਦੇ ਨੂੰ 5 ਸੋਨੇ ਦੀਆਂ ਮੋਹਰਾਂ ਦਿੱਤੀਆਂ। ਗੁੱਲ ਖਾਂ ਨੂੰ ਕਹਿੰਦੇ ਅਸੀਂ ਤੈਨੂੰ ਉਡੀਕਦੇ ਸਾਂ, ਆਪਣੀ ਮਾਂ ਦੇ ਸਮੇਤ ਗਿਆ ਸੀ। ਕਈ ਕਹਿੰਦੇ CID, ਇਹ ਨਹੀਂ ਸੀ Khalsa ਜੀ, ਇਹ ਗੱਲ ਕਦੇ ਸਮਾਂ ਬਣਿਆ ਤੇ ਵਿਚਾਰ ਕਰਾਂਗੇ। ਪਾਤਸ਼ਾਹ ਕਹਿੰਦੇ ਤੈਨੂੰ ਉਡੀਕਦੇ ਸਾਂ। ਮਹਾਰਾਜ ਨੇ ਇੱਕ ਕਟਾਰ ਉਹਦੇ ਹੱਥ ਦਿੱਤੀ ਤੇ ਇੱਕ ਕਟਾਰ ਆਪਣੇ ਹੱਥ 'ਚ ਫੜ ਲਈ। ਆਖਿਆ ਗੁੱਲ ਖਾਂ, ਤੇਰੇ ਪਿਓ ਸੈਦੋ ਖਾਂ ਨੂੰ ਅਸੀਂ ਜੰਗ ਦੇ ਮੈਦਾਨ 'ਚ ਮਾਰਿਆ ਸੀ, ਤੇਰੇ ਦਾਦੇ ਪੈਂਦੇ ਖਾਂ ਨੂੰ ਮੇਰੇ ਦਾਦੇ ਸਤਿਗੁਰੂ Guru ਹਰਗੋਬਿੰਦ ਸਿੰਘ ਮਹਾਰਾਜ ਨੇ ਜੰਗ ਦੇ ਵਿੱਚ ਮੈਦਾਨ ਵਿੱਚ ਮਾਰਿਆ ਸੀ। ਗੁੱਲ ਖਾਂ ਮਾਫ ਕਰਨਾ, ਜਾਤ ਪਠਾਣ ਦੀ ਹੋਵੇ, ਪਠਾਣੀ ਪੁੱਤਰ ਹੋਵੇ, ਹੱਥ 'ਚ ਕਟਾਰ ਹੋਵੇ, ਆਪਣੇ ਪਿਓ ਦਾਦੇ ਦੀ ਮੌਤ ਦਾ ਬਦਲਾ ਨਾ ਲਵੇ, ਲੱਖ ਲਾਹਨਤ ਤਰਕਾਰ ਫਟਕਾਰ ਪਠਾਣੀ ਦੇ ਜੰਮਣੇ ਨੂੰ। ਗੁੱਲ ਖਾਂ ਨੂੰ ਗੁੱਸਾ ਤੇ ਬੜਾ ਆਇਆ, ਪਰ ਚਾਰ ਚੁਫੇਰੇ Singh ਬੈਠੇ ਸਨ। ਗੱਲ ਜਾਂ ਗੁੱਲ ਖਾਂ ਸਮਝਦਾ ਸੀ ਕਲਗੀਧਰ ਪਾਤਸ਼ਾਹ ਦੇ ਬਚਨ ਨੂੰ, ਹੋਰ ਨਹੀਂ ਸੀ ਕੋਈ ਸਮਝ ਸਕਦਾ। ਗੁੱਲ ਖਾਂ ਦਾ ਘਰ ਜਾਣਾ, ਜਾ ਕੇ ਮਾਤਾ ਨੂੰ ਆਖਿਆ, ਮਾਤਾ ਮੈਨੂੰ ਦਸਵੇਂ ਪਾਤਸ਼ਾਹ ਨੇ ਜੇ ਪਿਆਰ ਤੇ ਬੜਾ ਕੀਤਾ, 5 ਸੋਨੇ ਦੀਆਂ ਮੋਹਰਾਂ ਵੀ ਦਿੱਤੀਆਂ ਨੇ ਤੇ ਨਾਲ ਬਚਨ ਕਰ ਦਿੱਤਾ ਕਿ ਤੇਰੇ ਪਿਓ ਸੈਦੋ ਖਾਨ ਨੂੰ ਅਸੀਂ ਜੰਗ ਦੇ ਮੈਦਾਨ 'ਚ ਮਾਰਿਆ ਸੀ, ਮਾਫ ਕਰਨਾ, ਤੇ ਤੇਰੇ ਦਾਦੇ ਨੂੰ ਮੇਰੇ ਦਾਦੇ Guru ਹਰਗੋਬਿੰਦ ਸਿੰਘ ਮਹਾਰਾਜ ਨੇ ਜੰਗ ਦੇ ਮੈਦਾਨ 'ਚ ਮਾਰਿਆ ਸੀ। ਉਹ ਜਾਤ ਪਠਾਣ ਦੀ ਹੋਵੇ, ਹੱਥ ਵਿੱਚ ਕਟਾਰ ਹੋਵੇ, ਪਿਓ ਦਾਦੇ ਦੀ ਮੌਤ ਦਾ ਬਦਲਾ ਨਾ ਲਵੇ, ਦੁਰ ਫਿੱਟੇ ਮੂੰਹ ਲੱਖ ਲਾਹਨਤ ਪਠਾਣੀ ਦੇ ਜੰਮਣੇ ਨੂੰ। ਮਾਂ ਮੈਨੂੰ ਬੜਾ ਗੁੱਸਾ ਆਇਆ, ਪਰ ਮਹਾਰਾਜ ਦੇ ਚਾਰ ਚੁਫੇਰੇ ਬੜੇ ਬੜੇ ਨਾ ਸ਼ਸਤਰਧਾਰੀ ਸ਼ੇਰਾਂ ਵਰਗੇ Sikh ਸਨ। ਮਾਫ ਕਰਨਾ, ਮਾਂ ਨੇ ਆਖਿਆ ਪੁੱਤ ਦੇਖੀ ਇਹ ਕੰਮ ਨਾ ਕਰੀ, Guru Sahib ਤੈਨੂੰ ਕਿੰਨਾ ਪਿਆਰ ਕਰਦੇ ਨੇ। ਦੂਜੇ ਦਿਨ ਪੁੱਜਣਾ ਤੇ ਮਾਫ ਕਰਨਾ Khalsa ਜੀ, ਫਿਰ Guru Sahib ਨੇ 5 ਸੋਨੇ ਦੀਆਂ ਮੋਹਰਾਂ ਦੇਣੀਆਂ ਤੇ ਫਿਰ ਇਹੀ ਗੱਲ ਕਹਿਣੀ ਪਹਿਲੇ ਦਿਨ ਵਾਲੀ। ਆਖਿਆ ਪਿਓ ਦਾਦੇ ਦੀ ਮੌਤ ਦਾ ਬਦਲਾ ਨਾ ਲਵੇ ਤੇ ਉਹ ਪਠਾਣ ਵੀ ਕਾਹਦਾ। ਉਹ ਗੁੱਲ ਖਾਂ ਨੇ ਦੇਖਿਆ ਵੀ ਗੁੱਸਾ ਇੰਨਾ ਆ ਗਿਆ ਵੀ ਇਹ Sikh ਕੋਲ ਨੇ, ਮਹਾਰਾਜ ਘਬਰਾਣਾ, ਤੇਰਾ ਇਹ ਵੀ ਸ਼ੰਕਾ ਦੂਰ ਕਰ ਦਿਆਂਗੇ। ਇੱਕ ਵਾਰੀ ਕਹਿ ਦੇ ਮਾਰੂ, ਤੇਰਾ ਇਹ ਵੀ ਸ਼ੰਕਾ ਦੂਰ ਕਰ ਦਿਆਂਗੇ। ਫਿਰ ਗੁੱਲ ਖਾਂ ਦਾ ਘਰ ਜਾਣਾ, ਸਾਰੀ ਮਾਂ ਨੂੰ ਗੱਲ ਦੱਸਣੀ, ਮਾਂ ਦਾ ਸਮਝਾਉਣਾ, ਪਰ ਵਕਤ Khalsa ਜੀ ਬਦਲਦਾ ਜਾ ਰਿਹਾ ਸੀ। ਪੰਥ ਦੇ ਮਾੜੇ ਦਿਨਾਂ ਦੀ ਨਿਸ਼ਾਨੀ ਆ ਗਈ ਸੀ।
ਇੱਕ ਵਾਰੀ ਕਹਿ ਦਿਓ waheguru, ਇੱਕ ਵਾਰੀ ਫਿਰ ਕਹਿ ਦਿਓ waheguru. ਤੀਸਰੇ ਦਿਨ ਮਹਾਰਾਜ ਨੇ ਕਨਾਤ ਕਰਵਾਲੀ, ਚਾਰ ਚੁਫੇਰੇ ਤੰਬੂ ਦੇ ਵਿੱਚ ਬੈਠੇ ਨੇ। ਸਿੱਖਾਂ ਨੂੰ ਆਖਿਆ ਬਾਹਰ ਬੈਠੋ, ਗੁੱਲ ਖਾਂ ਆਵੇ ਤੇ ਉਹਨੂੰ ਰੋਕਣਾ ਨਹੀਂ। ਅੱਜ Sikh ਇੱਕ ਦੂਜੇ ਨਾਲ ਗੱਲਾਂ ਕਰਦੇ ਨੇ, ਉਹ ਮਹਾਰਾਜ ਉਹ ਐਸੇ ਐਸੇ ਪਠਾਨ ਦਾ ਯਕੀਨ ਕਰੀ ਜਾਂਦੇ ਨੇ, ਉਹ ਇਦੂੰ ਵੱਡਾ ਮਾਫ ਕਰਨਾ ਮਹਾਰਾਜ ਦਾ ਦੁਸ਼ਮਣ ਕਿਹੜਾ ਹੋ ਸਕਦਾ? ਮਾਫ ਕਰਨਾ ਜਿਹਦੇ ਪਿਤਾ, ਜਿਹਦੇ ਪਿਓ ਨੂੰ ਸੈਦੋ ਖਾਨ ਨੂੰ Guru Sahib ਨੇ ਮਾਰਿਆ ਹੋਵੇ, ਜਿਹਦੇ ਦਾਦੇ ਨੂੰ Guru ਹਰਗੋਬਿੰਦ ਸਿੰਘ ਮਹਾਰਾਜ ਨੇ ਮਾਰਿਆ ਹੋਵੇ, ਪਰ ਮਜਾਲ ਕਿਸੇ ਦੀ ਨਹੀਂ ਪੈਂਦੀ, ਹਿੰਮਤ ਕਿਸੇ ਦੀ ਨਹੀਂ ਪੈਂਦੀ, ਕੌਣ Guru Sahib ਨੂੰ ਰੋਕੇ? ਖੈਰ Guru ਕੀ ਸੰਗਤ, ਅੱਜ ਗੁੱਲ ਖਾਂ ਜਦੋਂ ਆਇਆ ਤੇ ਮਾਫ ਕਰ ਸਿੱਖਾਂ ਆਖਿਆ ਭਾਈ ਅੰਦਰ ਚਲਾ ਜਾ। Sikh ਬਾਹਰ ਬੈਠੇ ਨੇ। ਉਹ ਸਮਾਂ ਆ ਗਿਆ ਸੀ ਜਿਹੜਾ ਸਮਾਂ ਇੱਕ ਦਿਨ ਸਭਨਾਂ ਤੇ ਆਉਣਾ। Khalsa ਜੀ, ਇੱਥੇ ਬੜੇ ਬੜੇ ਪੀਰ ਪੈਗੰਬਰ ਰਾਜੇ ਰਾਣੇ, ਸਾਡੀਆਂ 10 ਪਾਤਸ਼ਾਹੀਆਂ ਗਈਆਂ ਨਹੀਂ। ਇੱਕ ਵਾਰੀ ਕਹਿ ਦਿਓ waheguru, ਇੱਕ ਵਾਰੀ ਫੇਰ ਕਹਿ ਦਿਓ waheguru. ਕੋਈ ਮੋਇਆਂ ਨੂੰ ਯਾਦ ਕਰਦਾ? ਕਿਉਂ Baba ਜੀ, ਕੋਈ ਮੋਇਆਂ ਨੂੰ ਯਾਦ ਕਰਦਾ? ਸਾਡੀ ਅਰਦਾਸ ਕਿੱਥੋਂ ਸ਼ੁਰੂ ਹੁੰਦੀ ਹੈ? ਪ੍ਰਥਮ ਭਗਉਤੀ ਸਿਮਰ ਕੈ ਫਿਰ Guru ਨਾਨਕ ਲਈ ਧਿਆਏ, ਫਿਰ Guru ਅੰਗਦ ਅਮਰਦਾਸ ਰਮਦਾਸੇ ਹੋਏ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, Guru ਤੇਗ ਬਹਾਦਰ ਸਿਮਰਿਐ ਘਰ ਨ ਆਵੈ ਧਾਏ, ਸਭ ਥਾਏ ਹੋਏ ਸਹਾਇ। ਦਸਵੇਂ ਪਾਤਸ਼ਾਹ Guru ਗੋਬਿੰਦ ਸਿੰਘ ਪੰਥ ਦੇ ਵਾਲੀ, ਮਾਫ ਕਰਨਾ Khalsa ਜੀ, ਸਭ ਥਾਏ ਹੋਏ ਸਹਾਇ, ਸਭ ਥਾਏ ਹੋਏ ਸਹਾਇ। ਸਾਡੀਆਂ ਭਾਵਨਾ ਪੂਰੀਆਂ ਹੁੰਦੀਆਂ ਨੇ, ਸਾਡੀਆਂ ਸ਼ਰਧਾ ਪੂਰੀਆਂ ਹੁੰਦੀਆਂ ਨੇ। ਹਰ Sikh ਦੇ ਮਨ ਵਿੱਚ ਨਾ ਇਹ ਗੱਲ ਬੈਠੀ ਹੈ, ਹਾਂ ਮੇਰੇ ਪਾਤਸ਼ਾਹ ਯਾਰਾ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਮਾਫ ਕਰਨਾ Guru ਕੀ ਸੰਗਤ, ਉਹ ਹਰ ਥਾਂ ਤੇ ਰਮਿਆ ਹੋਇਆ ਹੈ। ਅੱਜ ਗੁੱਲ ਖਾਂ ਦਾ ਅੰਦਰ ਜਾਣਾ, ਪਾਤਸ਼ਾਹ ਨੇ ਫਿਰ ਕਟਾਰ ਦਿੱਤੀ ਗੁੱਲ ਖਾਂ ਨੂੰ, ਇੱਕ ਆਪਣੇ ਹੱਥ ਵਿੱਚ ਹੈ ਤੇ ਗੁੱਲ ਖਾਂ ਨੂੰ ਫਿਰ ਲਲਕਾਰਿਆ, ਉਹ ਗੁੱਲ ਖਾਂ, ਗੁੱਲ ਖਾਂ, ਇੱਕ ਵਾਰੀ ਕਹਿ ਦੇ waheguru. ਉਹ ਮੌਕਾ ਦੇਖ, ਤੇਰੇ ਪਿਓ ਸੈਦੋ ਖਾਨ ਨੂੰ ਅਸੀਂ ਮਾਰਿਆ, ਤੇਰੇ ਦਾਦੇ ਪੈਂਦੇ ਖਾਨ ਨੂੰ ਮੇਰੇ ਦਾਦੇ Guru ਹਰਗੋਬਿੰਦ ਸਿੰਘ ਮਹਾਰਾਜ ਨੇ ਮਾਰਿਆ। ਉਹ ਜਾਤ ਪਠਾਣ ਦੀ ਹੋਵੇ, ਹੱਥ 'ਚ ਕਟਾਰ ਹੋਵੇ, ਮੁੱਕਦੀ ਗੱਲ ਕੀ, ਸਾਹਮਣੇ ਦੁਸ਼ਮਣ ਹੋਵੇ, ਆਪਣੇ ਪਿਓ ਤੇ ਦੁਸ਼ਮਣ ਵੀ ਕੱਲੇ ਨੂੰ ਕੱਲਾ ਮਿਲ ਜਾਏ ਤੇ ਪਿਓ ਦਾਦੇ ਦੀ ਮੌਤ ਦਾ ਬਦਲਾ ਨਾ ਲਵੇ। ਮੁੱਕਰੀ ਗੱਲ ਕੀ Guru ਕੀ ਸੰਗਤ, ਲੱਖ ਲਾਹਨਤ ਪਠਾਣੀ ਦੇ ਜੰਮਣੇ ਨੂੰ। ਅੱਜ ਗੁੱਲ ਖਾਨ ਨੂੰ ਗੁੱਸਾ ਆਇਆ, ਮੁੱਕਰੀ ਗੱਲ ਕੀ Guru ਕੀ ਸੰਗਤ, ਪਾਤਸ਼ਾਹ ਦੀ ਵੱਖੀ ਦੇ ਉੱਤੇ ਕਟਾਰ ਚਲਾ ਦਿੱਤੀ। ਕਲਗੀਧਰ ਪਾਤਸ਼ਾਹ ਦਾ ਹੱਥ ਗਿਆ ਸ੍ਰੀ Sahib ਦੀ ਮੁੱਠੀ ਤੇ, ਖਿੱਚੀ ਮਿਆਨ ਦੇ ਵਿੱਚੋਂ ਰੱਤ ਪੀਣੀ ਤਲਵਾਰ, ਕੀਤਾ ਵਾਰ ਤੇ ਗੁੱਲ ਖਾਨ ਦੇ ਦੋ ਟੁਕੜੇ ਕਰਕੇ ਰੱਖ ਦਿੱਤੇ।
ਹਾਂ, ਇੱਕਦਮ ਖੜਕਾ ਹੋਇਆ, Sikh ਅੰਦਰ ਗਏ, ਕੀ ਤੱਕਿਆ, ਗੁੱਲ ਖਾਂ ਮਰਿਆ ਪਿਆ, ਪਰ ਝਾਤੀ ਮਾਰੀ ਪਾਤਸ਼ਾਹ ਦੀ ਵੱਖੀ ਦੇ ਵਿੱਚ ਖੂਨ ਦੇ। ਕਈ ਕਹਿੰਦੇ ਆਪਣੇ ਸੰਤਾਂ ਨੂੰ ਰੋਂਦੇ, ਅਸੀਂ ਤੇ ਆਪਣੇ ਗੁਰੂਆਂ ਦੇ ਪਰਉਪਕਾਰਾਂ ਨੂੰ ਵੀ ਰੋਂਦੇ। ਅਸੀਂ ਸਿੱਖਾਂ Guru ਦੇ। ਇੱਕ ਵਾਰੀ ਕਹਿ ਦਿਓ waheguru, ਇੱਕ ਵਾਰੀ ਫਿਰ ਕਹਿ ਦਿਓ waheguru, ਇੱਕ ਵਾਰੀ ਫਿਰ ਕਹਿ ਦਿਓ waheguru, ਇੱਕ ਵਾਰੀ ਫਿਰ ਕਹਿ ਦਿਓ waheguru. ਸਿੱਖਾਂ ਨੇ ਦੇਖਿਆ ਖੂਨ ਦੇ ਪਰਨਾਲੇ ਵਗ ਰਹੇ ਨੇ। ਹਾਂ ਮਹਾਰਾਜ ਕੀ ਹੋ ਗਿਆ, ਆ ਕੀ ਹੋ ਗਿਆ? ਕਹਿਣਾ ਚਾਹੁੰਦੇ ਸਨ ਪਰ ਕਹਿ ਨਹੀਂ ਸੀ ਸਕਦੇ, ਹਿੰਮਤ ਨਹੀਂ ਸੀ ਪੈਂਦੀ ਕਿਸੇ ਦੀ। Guru ਗੋਬਿੰਦ ਸਿੰਘ ਨੇ ਆਖਿਆ, ਸਿੱਖੋ ਫਿਕਰ ਨਾ ਕਰੋ। ਖੈਰ ਉਸ ਜ਼ਮਾਨੇ 'ਚ ਵੈਦਗਿਰੀ ਹੁੰਦੀ ਸੀ, ਵੈਦ ਹਕੀਮ ਬੁਲਾਏ ਗਏ। ਮੁੱਕਦੀ ਗੱਲ ਕੀ ਸੱਜਣੋ, ਵੈਦ ਨੇ ਟਾਂਕੇ ਲਾਏ, ਜ਼ਖਮ ਸੀਤਾ ਗਿਆ। Guru Sahib ਨੂੰ ਆਖਿਆ ਕਿ ਕੋਈ ਦਿਨ ਆਰਾਮ ਕਰੋ, ਕੋਈ ਭਾਰੀ ਕੰਮ ਨਾ ਕਰਿਓ, ਮਹਾਰਾਜ ਤੁਸੀਂ ਠੀਕ ਹੋ ਜਾਓਗੇ। ਇੱਧਰ ਬਹਾਦਰ ਸ਼ਾਹ ਨੂੰ ਪਤਾ ਲੱਗਾ ਕਿ ਗੁੱਲ ਖਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਕਟਾਰ ਦਾ ਵਾਰ ਕੀਤਾ। ਨਾਲੇ ਵੀ ਪਤਾ ਲੱਗ ਗਿਆ ਕਿ ਗੁੱਲ ਖਾਂ ਕਲਗੀਧਰ ਪਾਤਸ਼ਾਹ ਦੀ ਤਲਵਾਰ ਦੇ ਵਾਰ ਨਾਲ ਕੁੱਤੇ ਦੀ ਮੌਤ ਮਰਿਆ। ਇਹਨੇ ਆਪਣੇ ਨਾਲ ਦੋ Guru ਕੀ ਸੰਗਤ ਵਜ਼ੀਰ ਕਹਿ ਲਓ ਜਾਂ ਅਹੁਦੇਦਾਰ ਕਹਿ ਲਓ ਭੇਜੇ, ਜਾਓ ਮੇਰੇ ਵੱਲੋਂ ਨਾ ਦਸਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਅਫਸੋਸ ਜ਼ਾਹਰ ਕਰਨਾ ਤੇ ਇਹ ਗੱਲ ਕਹਿਣੀ ਕਿ ਬਹਾਦਰ ਸ਼ਾਹ ਨੇ ਕਿਹਾ ਕਿ ਗੁੱਲ ਖਾਂ ਨੇ ਚੰਗਾ ਨਹੀਂ ਕੀਤਾ, ਜੇ ਚੰਗਾ ਨਹੀਂ ਕੀਤਾ ਤੇ ਆਪਣਾ ਕੀਤਾ ਪਾਲਿਆ, ਪਰ ਮੈਂ ਜਦੋਂ ਕਿਤੇ ਦੱਖਣ ਆਵਾਂਗਾ ਤੇ ਤੁਹਾਡੇ ਦਰਸ਼ਨ ਵੀ ਕਰਾਂਗਾ। ਮੁੱਕਦੀ ਗੱਲ ਕੀ, ਇਹਨਾਂ ਪਠਾਣਾਂ ਦਾ ਪੁੱਜਣਾ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਬਹਾਦਰ ਸ਼ਾਹ ਦੀ ਤਰਫੋਂ ਭੇਜੇ ਇਹਨਾਂ ਪਠਾਣਾਂ ਦਾ ਦਸਵੇਂ ਪਾਤਸ਼ਾਹ ਦੇ ਚਰਨਾਂ 'ਚ ਪੁੱਜਣਾ ਤੇ ਜਾ ਕੇ ਅਫਸੋਸ ਜ਼ਾਹਰ ਕਰਨਾ। ਇੱਕ ਬਹੁਤ ਵੱਡੀ ਕਮਾਨ ਟੰਗੀ ਹੋਈ ਸੀ, ਜਿਵੇਂ ਸਾਡੇ ਨਿਹੰਗ Singh ਮੁੱਕਦੀ ਗੱਲ ਕੀ ਬੜੇ ਬੜੇ ਨੇਜੇ ਰੱਖੇ ਨੇ, ਬੜੇ ਬੜੇ ਗੰਡਾਸੇ ਰੱਖੇ ਨੇ। ਇੱਕ ਵਾਰੀ ਕਹਿ ਦਿਓ waheguru. ਮਾਫ ਕਰਨਾ, Guru ਕੀ ਸੰਗਤ ਦੇ ਖਾਲਸੇ ਦੇ ਪੀਰ ਹਨ, ਮਾਫ ਕਰਨਾ। ਅਸ ਕਿਰਪਾਨ ਖੜਗ ਖੰਡੋ ਤਬਕ ਤੁਬਕ ਅਰ ਤੀਰ, ਸਹਿਸ ਰਹੀ ਸੈਰ ਥੀ ਯਹੀ ਹਮਾਰੇ ਪੀਰ। ਮਾਫ ਕਰਨਾ Guru ਕੀ ਸੰਗਤ। ਉਹ ਪਠਾਨ ਕਰਨ ਲੱਗੇ ਗੱਲ ਆਪਸ ਵਿੱਚ, ਕਹਿੰਦੇ ਨੇ ਯਾਰ ਐਡੀ ਕਮਾਨ, ਐਡੀ ਕਮਾਨ, ਐਡੀ ਕਮਾਨ ਨੂੰ ਤਾਂ ਕੋਈ ਥੱਲੇ ਚੱਕ ਹੀ ਨਹੀਂ ਸਕਦਾ, ਇਹਦਾ ਚਿੱਲਾ ਚੜਾਉਣਾ ਤਾਂ ਬਹੁਤ ਔਖਾ ਹੈ ਤੇ ਤੀਰ ਰੱਖਣਾ ਰੱਖ ਕੇ ਚਲਾਉਣਾ ਤੇ ਬਹੁਤ ਔਖਾ ਹੈ। ਮੇਰੇ ਪਾਤਸ਼ਾਹ ਦੇ ਕੰਨਾਂ ਵਿੱਚ ਆਵਾਜ਼ ਪਈ, ਕਹਿੰਦੇ ਕੀ ਗੱਲ ਭਾਈ? ਕਹਿੰਦੇ ਮਹਾਰਾਜ ਐਡੀ ਵੱਡੀ ਕਮਾਨ ਰੱਖੀ ਹੈ। ਉਹ ਦਸਵੇਂ ਪਾਤਸ਼ਾਹ ਨੇ ਆਖਿਆ ਕੀ ਗੱਲ? ਕਹਿੰਦੇ ਮਹਾਰਾਜ ਚੱਕਣੀ ਔਖੀ, ਇਹਦਾ ਚਿੱਲਾ ਚੜਾਉਣਾ ਤਾਂ ਬਹੁਤ ਔਖਾ ਹੈ। ਕਹਿੰਦੇ ਚੰਗਾ ਫਿਰ ਅਸੀਂ ਚਿੱਲਾ ਚੜਾ ਕੇ ਰੱਖਦੇ ਹਾਂ। ਉਹ ਚਿੱਲਾ ਕੀ ਸੀ? ਓਹੋ, ਪੁੱਛ ਕੇ ਤੇ ਵੇਖੋ ਉਹਨਾਂ ਸਿੱਖਾਂ ਦਾ ਕੀ ਹਾਲ ਹੋਇਆ ਹੋਵੇਗਾ, ਉਹਨਾਂ ਸਿੱਖਾਂ ਦਾ ਕੀ ਹਾਲ ਹੋਇਆ ਹੋਵੇਗਾ।
ਮੁੱਕ ਦੀ ਗੱਲ ਕੀ, ਮਾਲਕ ਨੇ ਲਿਆਓ ਅਸੀਂ ਚਿੱਲਾ ਚੜਾ ਕੇ ਰਾਤ ਦੱਸਦੇ ਹਾਂ। ਪਾਤਸ਼ਾਹ ਨੇ ਚੱਕੀ ਕਮਾਨ, ਰੱਖਿਆ ਕਮਾਨ ਦਾ ਉੱਤੇ ਤੀਰ, Khalsa ਜੀ ਪੂਰੇ ਬਾਹੂਬਲ ਨਾਲ ਛੱਡਿਆ। ਉਧਰ ਕਮਾਨ ਦੋ ਟੁਕੜੇ ਟੁਕੜੇ ਹੋ ਗਈ, ਉਧਰ ਦਸਵੇਂ ਪਾਤਸ਼ਾਹ ਦੇ ਟਾਂਕੇ ਨਰਮ ਸਨ, ਖੁੱਲ ਗਏ Khalsa ਜੀ। ਓਹੋ, ਸਿੱਖਾਂ ਦੀਆਂ ਧਾਵਾਂ ਨਿਕਲ ਗਈਆਂ। ਮੁੱਕ ਦੀ ਗੱਲ ਕੀ, ਹਾਂ ਸਿੱਖਾਂ ਨੇ ਕਿਹਾ ਮਹਾਰਾਜ ਤੁਹਾਨੂੰ ਕਹਿੰਦੇ ਸੀ, ਵੈਦਾਂ ਵੀ ਕਿਹਾ ਸੀ ਕੋਈ ਆਰਾਮ ਕਰਿਓ, ਮਹਾਰਾਜ ਤੁਸੀਂ ਸਾਡਾ ਹੌਸਲਾ ਨਹੀਂ ਪੈਂਦਾ, ਤੁਸੀਂ ਠਹਿਰੋ, ਅਸੀਂ ਵੈਦਾਂ ਨੂੰ ਬੁਲਾ ਕੇ ਲਿਆਉਂਦੇ ਹਾਂ। ਕਲਗੀਧਰ ਪਾਤਸ਼ਾਹ ਨੇ ਆਖਿਆ, ਸਿੰਘੋ ਕਿਸੇ ਵੈਦ ਹਕੀਮ ਨੂੰ ਬੁਲਾਉਣ ਦਾ ਕੋਈ ਮਤਲਬ ਨਹੀਂ ਰਹਿ ਗਿਆ, ਬੁਲਾਉਣ ਦੀ ਕੋਈ ਗੱਲ ਨਹੀਂ ਰਹੀ। ਸਿੰਘੋ ਹੁਣ ਸਾਡਾ ਅੰਤਮ ਸਮਾਂ ਨੇੜੇ ਆ ਗਿਆ, ਅਸੀਂ ਨਿਰੰਕਾਰ ਦੇ ਦੇਸ਼ ਨੂੰ ਜਾਣਾ ਚਾਹੁੰਦੇ ਹਾਂ। ਮਾਫ ਕਰਨਾ, ਸਿੱਖਾਂ ਦੀਆਂ ਤਾਹਾਂ ਨਿਕਲਦੀਆਂ ਸਨ, ਮਹਾਰਾਜ ਪੰਥ ਦਾ ਕੀ ਬਣੇਗਾ, ਮਹਾਰਾਜ ਕੋਈ ਸਮਾਂ ਹੋਰ ਰਹੋ। ਮਾਫ ਕਰਨਾ ਗੁਰੂ ਕੀ ਸੰਗਤ, ਸਿੱਖਾਂ ਦੀਆਂ ਤਾਹਾਂ ਨਿਕਲ ਨਿਕਲ ਕੇ ਜਾਂਦੀਆਂ ਸਨ। ਮੁੱਕ ਦੀ ਗੱਲ ਕੀ, ਇੱਕ ਦਿਨ ਮਾਫ ਕਰਨਾ ਆਪਾਂ ਜਾਂਦੇ ਹਾਂ ਸੱਚਖੰਡ ਹਜ਼ੂਰ Sahib, Guru Granth Sahib ਮਹਾਰਾਜ ਦਾ ਗੁਰਤਾ ਗੁਰਗੱਦੀ ਦਿਵਸ ਮਨਾਉਂਦੇ ਹਾਂ। ਇੱਕ ਦਿਨ ਪਹਿਲਾਂ Guru Sahib ਨੇ Guru Granth Sahib ਨੂੰ ਗੁਰਤਾ ਗੁਰਗੱਦੀ ਬਖਸ਼ਿਸ਼ ਕੀਤੀ, 5 ਪੈਸੇ ਨਾਰੀਅਲ ਰੱਖ ਕੇ ਮੇਰੇ ਮੱਥਾ ਟੇਕਿਆ, ਪੰਥ ਨੂੰ ਸੰਬੋਧਨ ਕਰਕੇ ਮਾਫ ਕਰਨਾ ਆਖਿਆ, Khalsa ਜੀ ਅੱਜ ਤੋਂ ਤੁਹਾਡੇ Guru ਗੁਰੂ Granth Sahib ਹੋਣਗੇ। ਮੁੱਕਰੀ ਗੱਲ ਕੀ, ਮਾਫ ਕਰਨਾ, ਕਈ ਕਹਿੰਦੇ ਨੇ ਕਿ Guru Granth Sahib ਸਮਝ ਲਓ, ਅੱਜ ਵੀ Guru ਇੱਕ ਰਿਹਾ। ਜਦੋਂ Guru ਨਾਨਕ ਜੀ ਨਿਰੰਕਾਰ ਦੇ ਦੇਸ਼ ਨੂੰ ਗਏ, ਮਾਫ ਕਰਨਾ, ਲੋਕੀ ਗੱਲਾਂ ਕਰਦੇ ਸਨ ਕਿ Guru ਨਾਨਕ Sahib ਜੀ ਕਿੱਥੇ ਚਲੇ ਗਏ। ਮਾਫ ਕਰਨਾ, ਪੜ੍ਹਦੇ ਹੁੰਦੇ ਨੇ ਕਿ Guru ਨਾਨਕ Guru ਅੰਗਦ ਕੇ ਹੀਏ ਮੈਂ, Guru ਨਾਨਕ Guru ਅੰਗਦ ਦੇ ਮਹਾਰਾਜ ਦੇ ਹਿਰਦੇ ਚਲਾ ਗਿਆ। ਉਹਦੀ Guru ਨਾਨਕ ਦੀ ਜੋਤ ਸੀ Guru ਅੰਗਦ ਦੇ ਮਹਾਰਾਜ ਚ ਆ ਗਈ। Guru ਅੰਗਦ ਦੇ ਮਹਾਰਾਜ ਦੀ ਜੋਤ Guru ਅਮਰਦਾਸ ਚਲੀ ਗਈ, ਚੌਥੇ ਜਾਮੇ ਚਲੀ ਗਈ, ਚੌਥੇ ਤੋਂ ਪੰਜਵੇਂ ਚਲੀ ਗਈ, ਪੰਜਵੇਂ ਤੋਂ ਛੇਵੇਂ ਚਲੀ ਗਈ, ਛੇਵੇਂ ਤੋਂ ਸੱਤਵੇਂ ਜਾਮੇ ਚੋਂ ਜੋਤ ਚਲੀ ਗਈ। ਮਾਫ ਕਰਨਾ, ਸੱਤਵੇਂ ਜਾਮੇ ਤੋਂ ਅੱਠਵੇਂ ਜਾਮੇ ਚਲੀ ਗਈ, ਅੱਠਵੇਂ ਜਾਮੇ ਤੋਂ ਉਹੀ ਜੋਤ ਮਾਫ ਕਰਨਾ ਨੌਵੇਂ ਜਾਮੇ ਚਲੀ ਗਈ, ਉਹੀ ਜੋਤ ਦਸਵੇਂ ਪਾਤਸ਼ਾਹ ਚਲੀ ਗਈ। 5 ਪੈਸੇ ਨਾਰੀਅਲ ਰੱਖ ਕੇ ਕਲਗੀਧਰ ਪਾਤਸ਼ਾਹ ਨੇ ਆਖਿਆ, ਸਿੱਖੋ ਤੁਹਾਡਾ Guru ਗੁਰੂ Granth Sahib ਹੋਏਗਾ। ਉਹੀ ਜੋਤ ਕਲਗੀਧਰ ਪਾਤਸ਼ਾਹ ਦੀ Guru Granth Sahib ਵਿੱਚ ਪ੍ਰਵੇਸ਼ ਕਰ ਗਈ। ਖਾਲਸੇ ਨੇ ਬੇਨਤੀ ਕੀਤੀ, ਮਹਾਰਾਜ ਅਸੀਂ ਤੇਰੇ ਦਰਸ਼ਨ ਕਿਵੇਂ ਕਰਿਆ ਕਰਾਂਗੇ, ਕਿਤੇ Guru ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰ ਦੇਣ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਸਿੱਖਾਂ 'ਚ ਪਿਆਰ ਆ ਜਾਏ, ਸਾਡੇ ਸਿੱਖਾਂ 'ਚ ਭਰਾਵਾਂ ਤੋਂ ਵੱਧ ਪਿਆਰ ਆ ਜਾਏ, ਕਿਤੇ ਸਾਡੇ ਤੇ ਕਿਰਪਾ ਕਰ ਦਿਓ। ਆਖਿਆ ਅੱਜ ਤੂੰ Khalsa ਜੀ ਮੇਰੇ ਪੰਜ ਅੰਮ੍ਰਿਤਧਾਰੀ ਸਿੰਘਾਂ ਦੇ ਦਰਸ਼ਨ ਕਰਨੇ, ਮੇਰਾ ਦਰਸ਼ਨ ਹੋਏਗਾ, ਦੀਦਾਰ ਹੋਏਗਾ। ਗਰੀਬ ਨਾਲ ਜੇ ਪੰਜ ਨਾ ਮਿਲਣ ਤੇ ਕਹਿੰਦੇ ਭਾਈ ਤੁਸੀਂ ਚਾਰ ਦੇ ਕਰ ਲਿਓ, ਚਾਰ ਨਾ ਮਿਲਣ ਤਿੰਨ ਦੇ ਕਰ ਲਿਓ, ਦੋ ਦੇ ਕਰ ਲਿਓ, ਦੋ ਵੀ ਨਾ ਮਿਲਣ ਇੱਕ ਦੇ ਕਰ ਲਿਓ, ਜੇ ਇੱਕ ਨਾ ਮਿਲੇ ਤਾਂ ਫਿਰ ਪਾਤਸ਼ਾਹ ਕਹਿੰਦੇ ਅੰਮ੍ਰਿਤ ਵੇਲੇ ਨਿਤ ਦਾਤਨ ਕੁਰਲਾ ਇਸ਼ਨਾਨ ਕਰਨ ਤੋਂ ਬਾਅਦ, ਮਾਫ ਕਰਨਾ, ਜਿਵੇਂ ਸ਼ੀਸ਼ੇ ਦੇ ਵਿੱਚ ਵੇਖਿਆ ਆਪਣਾ ਮੂੰਹ ਨਜ਼ਰ ਆਉਂਦਾ, ਜਿਵੇਂ ਦੁੱਧ ਦੇ ਉੱਤੇ ਮਲਾਈ ਆ ਜਾਂਦੀ, ਜਦੋਂ ਤੁਸੀਂ ਅੰਮ੍ਰਿਤ ਵੇਲੇ ਨਿਤਨੇਮ ਕਰਨ ਤੋਂ ਬਾਅਦ ਆਪਣਾ ਮੂੰਹ ਸ਼ੀਸ਼ੇ 'ਚ ਵੇਖਿਆ ਕਰੋਗੇ, ਤੁਹਾਨੂੰ ਮੇਰੇ ਸਰੂਪ ਦੇ, ਤੁਹਾਨੂੰ ਆਪਣੇ ਚਿਹਰੇ ਤੋਂ ਮੇਰੇ ਸਰੂਪ ਦੇ ਦਰਸ਼ਨ ਹੋਇਆ ਕਰਨਗੇ। ਮਾਫ ਕਰਨਾ Khalsa ਜੀ, ਕਈ ਕਹਿੰਦੇ ਨੇ ਕੈਸੇ ਹੋ ਸਕਦੇ ਨੇ, ਬੰਦਾ ਬਿਮਾਰ ਹੋਵੇ ਤਾਂ ਉਹਨੂੰ ਪੁੱਛੋ ਜਾ ਕੇ ਜੀ ਭਾਈ Sahib ਕੀ ਗੱਲ ਹੈ, ਉਹ ਭਰਾਵਾ ਬੁਖਾਰ ਹੀ ਨਹੀਂ ਖਹਿੜਾ ਛੱਡਦਾ। ਕੋਈ ਬੰਦਾ ਬੜਾ ਖੁਸ਼ ਹੋਵੇ, ਬੜਾ ਖੁਸ਼ ਹੈ, ਉਹ ਭਰਾਵਾ ਮੇਰਾ ਮੁੰਡਾ ਅਮਰੀਕਾ ਤੁਰ ਗਿਆ ਜੀ। ਅੱਛਾ ਬੰਦਾ ਮਾਫ ਕਰਨਾ Khalsa ਜੀ, ਕਿਸੇ ਸਮੇਂ ਕਿਸੇ ਬੜੇ ਕ੍ਰੋਧ 'ਚ ਹੋਵੇ, ਕੀ ਗੱਲ ਹੈ ਯਾਰ ਅੱਜ ਬੜੇ ਕ੍ਰੋਧ 'ਚ, ਚਿਹਰੇ ਤੋਂ ਪਤਾ ਲੱਗ ਜਾਂਦਾ। ਕ੍ਰੋਧ ਵੇਲੇ ਚਿਹਰਾ ਹੋਰ ਹੁੰਦਾ, ਖੁਸ਼ੀ ਵੇਲੇ ਚਿਹਰਾ ਹੋਰ ਹੁੰਦਾ, ਬਿਮਾਰੀ ਵੇਲੇ ਚਿਹਰਾ ਹੋਰ ਹੁੰਦਾ। ਅੰਮ੍ਰਿਤ ਵੇਲੇ ਇਸ਼ਨਾਨ ਕਰਨ ਤੋਂ ਪਹਿਲਾਂ ਆਪਣੀ ਇੱਕ ਫੋਟੋ ਖਿਚਾਉਣਾ, ਸ਼ੀਸ਼ੇ 'ਚ ਮੂੰਹ ਵੇਖਣਾ, ਇੱਕ ਫੋਟੋ ਇਸ਼ਨਾਨ ਕਰਨ ਤੋਂ ਬਾਅਦ ਵੇਖਣਾ, ਆਪਣੀ ਫੋਟੋ ਫਿਰ ਸ਼ੀਸ਼ੇ 'ਚ ਵੇਖਣਾ, ਇੱਕ ਫੋਟੋ ਨਾ ਤੁਸੀਂ ਨਾ ਨਿਤਨੇਮ ਕਰਨ ਤੋਂ ਬਾਅਦ ਤੇ Guru Granth Sahib ਦੇ ਦਰਸ਼ਨ ਕਰਨ ਤੋਂ ਬਾਅਦ ਨਾ ਆਪਣੀ ਖਿਚਵਾਉਣਾ, ਮਾਫ ਕਰਨਾ ਜਾਂ ਸ਼ੀਸ਼ੇ 'ਚ ਆਪਣਾ ਮੂੰਹ ਵੇਖਣਾ। ਜੇ ਤੁਹਾਡੀਆਂ ਤਿੰਨਾਂ ਫੋਟੋਆਂ ਦੇ ਵਿੱਚ ਫਰਕ ਨਾ ਹੋਵੇ ਫਿਰ ਗੱਲ ਕੀ ਬਣੀ Khalsa ਜੀ? ਐਵੇਂ ਥੋੜ੍ਹਾ ਕਿਹਾ ਸੀ ਖਾਲਸੋ ਮੇਰਾ ਰੂਪ ਖਾਸ, ਖਾਲਸੋ ਮੈਂ ਕਰੂ ਨਿਵਾਸ। ਸਿੰਘੋ ਜਿਹਨੇ ਮੇਰੇ ਸਰੀਰ ਦਾ ਦਰਸ਼ਨ ਕਰਨਾ ਹੋਵੇ ਮੇਰੇ ਖਾਲਸੇ ਦੇ ਸਰੀਰ ਦਾ ਦਰਸ਼ਨ ਕਰਿਆ ਕਰਿਓ, ਤੇ ਜਿਹਨੇ ਮੁੱਕਦੀ ਗੱਲ ਕੀ ਮੇਰੀ ਜੋਤ ਦਾ ਦਰਸ਼ਨ ਕਰਨਾ ਹੋਵੇ Guru Granth Sahib ਮਹਾਰਾਜ ਦੀ ਬਾਣੀ ਦੇ ਦਰਸ਼ਨ ਕਰਿਆ ਕਰੋ। ਕਲਗੀਆਂ ਵਾਲਿਆ ਮੁੱਕਦੀ ਗੱਲ ਕੀ, ਅਸੀਂ ਤੇਰੇ ਨਾਲ ਗੱਲਾਂ ਕਿਵੇਂ ਕਰਿਆ ਕਰਾਂਗੇ? ਪਾਤਸ਼ਾਹ ਨੇ ਆਖਿਆ ਸਿੰਘੋ ਜਦੋਂ ਤੁਸੀਂ ਬਾਣੀ ਪੜ੍ਹਿਆ ਕਰੋਗੇ ਤੁਸੀਂ ਮੇਰੇ ਨਾਲ ਗੱਲਾਂ ਕਰਿਆ ਕਰੋਗੇ। ਇੱਕ ਵਾਰੀ ਕਹਿ ਦਿਓ waheguru, ਤੁਸੀਂ ਮੇਰੇ ਨਾਲ ਗੱਲਾਂ ਕਰਿਆ ਕਰੋਗੇ। ਮੁੱਕਦੀ ਗੱਲ ਕੀ Guru ਕੀ ਸੰਗਤ, ਪਾਤਸ਼ਾਹ ਨੇ ਗੁਰਤਾ ਗੁਰਗੱਦੀ Guru Granth Sahib ਨੂੰ ਬਖਸ਼ਣੀ। ਸਾਧ ਸੰਗਤ ਜੀ ਦੂਜੇ ਪਾਸੇ ਤਿਆਰੀਆਂ ਹੋ ਰਹੀਆਂ ਨੇ, Sikh ਧਾਹਾਂ ਮਾਰ ਮਾਰ ਕੇ ਰੋ ਰਹੇ ਨੇ, ਉਹ ਕੀ ਬਣੇਗਾ ਓਏ ਪੰਥ ਦਾ ਕੀ ਬਣੇਗਾ? Khalsa ਜੀ ਮੁੱਕਦੀ ਗੱਲ ਕੀ Guru ਕੀ ਸੰਗਤ, ਮਹਾਰਾਜ ਦਸਵੇਂ ਪਾਤਸ਼ਾਹ ਨੇ Guru ਕੀ ਸੰਗਤ ਘੋੜੇ ਤੇ ਸਵਾਰ ਕਾਠੀ ਪਾ ਕੇ ਕਲਗੀਆਂ ਵਾਲੇ ਪਾਤਸ਼ਾਹ ਉਸ ਅੰਗੀਠਾ ਜਿਹੜਾ ਤਿਆਰ ਕਰਕੇ ਰੱਖਿਆ ਸੀ, ਆਖਿਆ ਸੀ ਸਾਡੇ ਅੰਗੀਠੇ ਨੂੰ ਨਾ ਫੋਲਣਾ, ਸਾਡੀ ਯਾਦ ਨਾ ਬਣਾਉਣਾ, ਜਿਹੜਾ ਸਾਡੀ ਯਾਦ ਬਣਾਵੇਗਾ ਉਹਦੀ ਕੁਲ ਦਾ ਨਾਸ ਹੋ ਜਾਏਗਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਅੰਗਰੇਜ਼ਾਂ ਦੇ ਨਾਲ Khalsa ਦੀ ਕਿਸੇ ਸਮੇਂ ਸੰਧੀ, ਅੰਗਰੇਜ਼ ਨੇ ਪੁੱਛਿਆ ਸੀ ਉਹ ਤੁਹਾਡੇ ਦਾੜੇ ਕਿਉਂ ਨੇ, ਤੁਹਾਡੇ ਸਿਰ ਤੇ ਕੇਸ ਕਿਉਂ ਨੇ? ਉਹਨਾਂ ਆਖਿਆ ਜੀ ਸਾਡੇ ਰਹਿਬਰ, ਸਾਡੇ ਪੈਗੰਬਰ, ਸਾਡੇ ਪੰਥ ਦੇ ਬਾਨੀ Guru ਗੋਬਿੰਦ ਸਿੰਘ ਹੋਏ ਨੇ, ਉਹਨਾਂ ਨੇ ਸਾਨੂੰ ਇਹ ਸਭ ਕੁਝ ਬਖਸ਼ਿਆ। ਆਖਿਆ ਉਹਨਾਂ ਦੀ ਕੋਈ ਯਾਦ, ਕੋਈ ਲਾਸਟ ਉਹਨਾਂ ਦੀ ਕੋਈ ਯਾਦ? ਆਖਿਆ ਜੀ ਉਹ ਇਹ ਬਚਨ ਕਰ ਗਏ ਸਨ। ਜਦੋਂ History ਸੁਣਾਈ Guru ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਦੀਆਂ ਸ਼ਹੀਦੀਆਂ ਗਿਣ ਗਿਣ ਕੇ ਦੱਸੀਆਂ ਸ਼ੇਰੇ ਪੰਜਾਬ ਨੇ, ਤੇ ਮਹਾਰਾਜਾ ਰਣਜੀਤ ਸਿੰਘ ਨੂੰ ਅੰਗਰੇਜ਼ ਨੇ ਆਖਿਆ ਸਟੂਪਿਡ ਸ਼ੇਰੇ ਪੰਜਾਬ, ਜਿਹਦਾ ਅਰਥ ਨਿਕਲਦਾ ਮੂਰਖ ਸ਼ੇਰੇ ਪੰਜਾਬ, ਤੁਹਾਡਾ Guru ਤੁਹਾਡੇ ਲਈ ਸਰਬੰਸ ਵਾਰ ਸਕਦਾ, ਤੁਸੀਂ ਆਪਣੇ ਪਰਿਵਾਰ ਦੇ ਮਾਫ ਕਰਨਾ Guru ਕੀ ਸੰਗਤ ਕੁਲ ਦੇ ਨਾਸ ਹੋਣ ਤੋਂ ਡਰਦੇ ਹੋ, ਆਪਣੇ Guru ਦੀ ਯਾਦ ਨਹੀਂ ਬਣਾਈ। ਲਾਹੌਰ ਕਿੱਥੇ ਪੈਂਦਾ? ਲਾਹੌਰ ਤੋਂ ਰੱਥਾਂ ਤੇ ਇੱਟਾਂ ਸੱਦ ਕੇ ਲੱਦ ਕੇ ਸ਼ੇਰੇ ਪੰਜਾਬ ਨੇ ਸੱਚਖੰਡ ਮਾਫ ਕਰਨਾ Guru ਕੀ ਸੰਗਤ ਆਪਣੇ ਨੰਦੇੜ ਦੇ ਵਿੱਚ ਸੱਚਖੰਡ ਹਰਿਮੰਦਰ Sahib ਦੀ ਨੀਂਹ ਰੱਖੀ ਸੀ, Guru ਘਰ ਬਣਾਇਆ ਸੀ। ਮੁੱਕਦੀ ਗੱਲ ਕਿ Guru ਕੀ ਸੰਗਤ ਅੰਗੀਠਾ ਨਹੀਂ ਫੋਲਣਾ। ਮੁੱਕੀ ਪਾਤਸ਼ਾਹ ਦਾ ਨੀਲਾ ਘੋੜੇ ਦੇ ਵਿੱਚ ਘੋੜੇ ਤੇ ਸਵਾਰ ਹੋ ਕੇ Guru ਕੀ ਸੰਗਤ ਉਸ ਤੰਬੂ ਦੇ ਚਾਰ ਚੁਫੇਰੇ ਜਿੱਥੇ ਕਨਾਤ ਲਗਾਈ ਹੋਈ ਸੀ ਉੱਥੇ ਪ੍ਰਵੇਸ਼ ਕਰਨਾ। ਤੇ ਮੁੱਕਦੀ ਗੱਲ ਕੀ ਅੰਦਰ ਅੱਗ ਦਾ, ਮੁੱਕਦੀ ਗੱਲ ਕੀ ਲਾਈਟਾਂ ਨਿਕਲਣੀਆਂ, ਜਠਰਾ ਅਗਨ ਦੇ ਰਾਹੀਂ ਉਸ ਅੰਗੀਠੇ ਨੂੰ ਅਗਨ ਭੇਟ ਕਰਨਾ। ਜਦੋਂ ਅੱਗ ਨਿਕਲੀ ਤੇ Sikh ਇੱਕ ਦੂਜੇ ਦੇ ਗਲ ਨਾਲ ਲੱਗ ਲੱਗ ਕੇ ਰੋਂਦੇ ਸਨ, ਭਰਾਵਾ ਕੀ ਬਣੇਗਾ, ਮਾਫ ਕਰਨਾ, ਜ਼ਿੰਦਗੀ ਕਿਵੇਂ ਗੁਜ਼ਰੂਗੀ, ਆਉਣ ਵਾਲੇ ਸਮੇਂ 'ਚ ਸਾਡਾ ਕੀ ਬਣੂਗਾ। ਤਾਹਾਂ ਮਾਰ ਕੇ ਕੱਲੇ ਪੈ ਰੋਂਦੇ ਜਿਨ੍ਹਾਂ ਦੇ ਹੱਥੀਂ ਪਿਆਰੇ ਤੁਰ ਗਏ, ਤਾਹਾਂ ਮਾਰ ਕੇ ਕੱਲੇ ਪੈ ਰੋਂਦੇ ਜਿਨ੍ਹਾਂ ਦੇ ਹੱਥੀਂ ਪਿਆਰੇ ਤੁਰ ਗਏ, ਤਾਹਾਂ ਮਾਰ ਕੇ ਕੱਲੇ ਪੈ।
ਤਾਹਾਂ ਮਾਰ ਕੇ ਕੰਡੇ ਪੈ ਰੋਂਦੇ, ਜਿਨ੍ਹਾਂ ਦੇ ਪਿਆਰੇ ਤੁਰ ਗਏ। ਤਾਹਾਂ ਮਾਰ ਕੇ ਕੰਡੇ ਪਏ ਰੋਂਦੇ, ਜਿਨ੍ਹਾਂ ਦੇ ਪਿਆਰੇ ਤੁਰ ਗਏ। ਪਏ ਰੋਂਦੇ, ਜਿਨ੍ਹਾਂ ਦੇ ਪਿਆਰੇ ਤੁਰ ਗਏ। ਤਾਂ ਮਾਰ ਕੇ ਕੰਡੇ ਪਏ ਰੋਂਦੇ ਜਿਨ੍ਹਾਂ ਦੇ ਪਿਆਰੇ ਤੁਰ ਗਏ।
ਮਾਰ ਕੇ ਗਲੇ ਲੱਗ ਰੋਂਦੇ, ਗਲੇ ਲਾਗੂ ਰੋਂਦੇ, ਜਿਨ੍ਹਾਂ ਦੇ ਹੱਥੀਂ ਪਿਆਰੇ ਤੁਰ ਗਏ ਜੀ, ਤਾਂ ਮਾਰ ਕੇ ਗਲ ਲਾਗੂ ਰੋਂਦੇ, ਜਿਨ੍ਹਾਂ ਦੇ ਹੱਥੀਂ ਪਿਆਰੇ ਤੁਰ ਗਏ।
ਤਾਹਾਂ ਮਾਰ ਕੇ ਗਲੇ ਲੱਗ ਰੋਂਦੇ ਜਿਨ੍ਹਾਂ ਦੇ ਪਿਆਰੇ ਤੁਰ ਗਏ। ਤਾਹਾਂ ਮਾਰ ਕੇ ਗਲੇ ਲੱਗ ਰੋਂਦੇ ਜਿਨ੍ਹਾਂ ਦੇ ਪਿਆਰੇ ਤੁਰ ਗਏ। ਗਲੇ ਲੱਗ ਰੋਂਦੇ ਜਿਨ੍ਹਾਂ ਦੇ ਪਿਆਰੇ ਤੁਰ ਗਏ। ਤਾਹਾਂ ਮਾਰ ਕੇ ਗਲੇ ਲੱਗ ਰੋਂਦੇ ਜਿਨ੍ਹਾਂ ਦੇ ਪਿਆਰੇ ਤੁਰ ਗਏ।
ਸੱਜਣ ਮੈਂਡੇ ਰੰਗ ਲੈ ਜੈ ਸੁਤੇ ਰਾਣ, ਉਹ ਵੀ ਵੰਜਾਂ ਡੂਮਣੀ ਔਰ ਝੀਣੀ ਬਾਣ।
ਜੈ ਸੁੱਤੇ ਵੀਰਾਨ ਰੋਵਾਂ ਝੀਣੀ ਵਾਣ।
ਖਾਲਸੇ ਦੀਆਂ ਧਾਹਾਂ ਨਿਕਲ ਨਿਕਲ ਕੇ ਜਾਂਦੀਆਂ ਸਨ। ਪੰਥ ਦਾ ਕੀ ਬਣੂਗਾ? 9 ਸਾਲ ਅਜੇ ਪੰਥ ਪਲਦਾ ਹੀ ਪਿਆ ਸੀ। ਇੱਕ ਵਾਰੀ ਕਹਿ ਦਿਓ waheguru. 1699 ਵਿੱਚ ਪੰਥ ਦੀ ਸਿਰਜਣਾ ਕਰਨੀ ਤੇ 1708 ਵਿੱਚ ਮੇਰੇ ਪਾਤਸ਼ਾਹ ਦਾ ਨਿਰੰਕਾਰ ਦੇ ਦੇਸ਼ ਨੂੰ ਚਲੇ ਜਾਣਾ। ਮੇਰੇ ਪਾਤਸ਼ਾਹ ਜਿੱਥੇ ਰਤਨਗੜ੍ਹ Gurdwara ਬਣਿਆ ਹੋਇਆ, ਇੱਥੇ ਇੱਕ ਫਕੀਰ ਰਹਿੰਦਾ ਸੀ। ਮੁੱਕਦੀ ਗੱਲ ਕੀ, ਉਹ ਮਹਾਰਾਜ ਦਸਵੇਂ ਪਾਤਸ਼ਾਹ ਨੂੰ ਮਿਲਣ ਵਾਸਤੇ ਆ ਰਿਹਾ ਸੀ। ਕਹਿੰਦਾ ਮਹਾਰਾਜ ਇਕੱਲੇ ਤੁਰੇ ਜਾਂਦੇ ਹੋ, ਘੋੜੇ ਸਵਾਰ ਕੇ ਇਕੱਲੇ ਤੁਰੇ ਜਾਂਦੇ ਹੋ? ਹਾਂ, ਉਧਰ ਭਾਣਾ ਵਰਤਾਤਾ ਕਿ ਨਿਰੰਕਾਰ ਦੇ ਦੇਸ਼ ਨੂੰ ਚੱਲੇ ਆ। ਖੈਰ ਮਹਾਰਾਜ Singh ਕਿੱਥੇ ਨੇ? ਮਹਾਰਾਜ ਕਹਿੰਦੇ ਰਤਨ ਰਾਏ ਅਸੀਂ ਨਾ ਸੱਚਖੰਡ ਜਾ ਰਹੇ ਹਾਂ। ਆਖਿਆ ਮਹਾਰਾਜ ਮੈਂ ਤਾਂ ਤੁਹਾਡੇ ਦਰਸ਼ਨ ਕਰਨ ਵਾਸਤੇ ਆ ਰਿਹਾ ਸੀ। ਕਹਿੰਦੇ ਚੰਗਾ ਫਿਰ ਦਰਸ਼ਨ ਕਰਨ ਵਾਸਤੇ ਆ ਰਹੇ ਸੀ ਤੇ ਤੈਨੂੰ ਦਰਸ਼ਨ ਹੋ ਗਏ। ਮੇਰੇ ਪਾਤਸ਼ਾਹ ਨੇ ਆਖਿਆ ਉਸ ਰਤਨ ਰਾਏ ਨੂੰ, ਆਖਿਆ ਚੱਕ ਪ੍ਰਸ਼ਾਦ ਤੇ ਜਾ ਕੇ ਮੇਰੇ ਸਿੰਘਾਂ ਨੂੰ ਦੇਵੀਂ, ਨਾਲੇ ਦਿਲਾਸਾ ਦੇਵੀਂ। ਝੂਠੇ ਦਿਲਾਸਿਆਂ ਨਾਲ ਕੁਛ ਨਹੀਂ ਬਣਦਾ। ਇੱਕ ਵਾਰੀ ਕਹਿ ਦੇ waheguru, ਇੱਕ ਵਾਰੀ ਫਿਰ ਕਹਿ ਦੇ waheguru, ਇੱਕ ਵਾਰੀ ਫਿਰ ਕਹਿ ਦੇ waheguru. ਆਖਿਆ ਪ੍ਰਸ਼ਾਦ ਲੈ ਜਾ, ਮੇਰੇ ਸਿੱਖਾਂ ਨੂੰ ਦੇਵੀਂ, ਸਿੰਘਾਂ ਨੂੰ ਦੇਵੀਂ, ਤੇ ਨਾਲੇ ਮੈਨੂੰ ਇਹ ਗੱਲ ਕਹੀਂ ਕਿ ਮੈਨੂੰ Guru ਗੋਬਿੰਦ ਸਿੰਘ ਮਿਲੇ ਨੇ, ਉਹਨਾਂ ਨੇ ਕਿਹਾ ਮੈਨੂੰ ਕਿ ਮੈਂ ਹਮੇਸ਼ਾ ਖਾਲਸਾ ਦੇ ਅੰਗ ਸੰਗ ਰਹਾਂਗਾ। ਮੁੱਕਦੀ ਗੱਲ ਕੀ Guru ਕੀ ਸੰਗਤ, ਰਤਨ ਰਾਏ ਦਾ ਪੁੱਜਣਾ ਅੱਗੇ ਮਹਾਰਾਜ ਦੇ Singh ਤਾਹਾਂ ਮਾਰ ਮਾਰ ਕੇ ਰੋ ਰਹੇ ਸੀ। ਉਹ ਵੇਖ ਕੇ ਹੈਰਾਨ ਹੋ ਗਿਆ, ਉਹ ਕਹਿੰਦਾ ਤੁਹਾਨੂੰ ਕੀ ਹੋ ਗਿਆ? ਇੱਕ ਵਾਰੀ ਕਹਿ ਦਿਓ waheguru. ਕਹਿੰਦਾ ਤੁਹਾਨੂੰ ਕੀ ਹੋ ਗਿਆ? ਉਹ ਕਹਿ ਰਹੇ ਫਕੀਰ ਜੀ Guru ਸਾਹਿਬ ਸੱਚਖੰਡ ਨੂੰ ਚਲੇ ਗਏ। ਕਹਿੰਦਾ ਸਿੱਖੋ ਤੁਸੀਂ ਕੀ ਗੱਲਾਂ ਕਰਦੇ ਹੋ, ਤੁਸੀਂ ਸੱਚਖੰਡ ਦੀਆਂ ਗੱਲਾਂ ਕਰਦੇ, Guru ਸਾਹਿਬ ਮੈਨੂੰ ਰਾਹ 'ਚ ਮਿਲੇ ਨੇ, ਮਾਫ ਕਰਨਾ ਮੈਨੂੰ ਪ੍ਰਸ਼ਾਦ ਦਿੱਤਾ, ਆਹ ਦੇਖੋ ਮੇਰੇ ਸਿੱਖਾਂ ਨੂੰ ਦੇਵੀਂ ਦਿਲਾਸਾ ਦੇਵੀਂ, ਤੁਹਾਡੇ ਅੰਗ ਸੰਗ ਅਸੀਂ ਰਹਾਂਗੇ। ਮੁੱਕਦੀ ਗੱਲ ਕੀ, ਅਸੀਂ ਖਾਲਸੇ ਦੇ ਅੰਗ ਸੰਗ ਰਹਾਂਗੇ। ਉਹ ਜੋ ਪ੍ਰਸ਼ਾਦ ਫੇੜਿਆ ਤੇ ਮਹਾਰਾਜ ਕਿਹਾ ਅੰਗੀਠਾ ਨਹੀਂ ਫੋਲਣਾ। ਜਦੋਂ Guru ਕੀ ਸੰਗਤ ਨੇ ਕਾਹਲੀ ਕਾਹਲੀ ਦੇ ਨਾਲ ਸਿੰਘਾਂ ਨੇ ਆਖਿਆ ਵੀ ਇਹਦੀ ਗੱਲ ਤੇ ਯਕੀਨ ਕਰੀਏ ਕਿ ਮਾਫ ਕਰਨਾ Guru Sahib ਦੇ ਬਚਨਾਂ ਤੇ ਯਕੀਨ ਕਰੀਏ। ਜਬ ਲਗ ਨਾ ਦੇਖੋ ਆਪਣੀ ਨੈਣੀ, ਹਉ ਨਾ ਮਾਨੋ ਗੁਰ ਕੀ ਬਾਣੀ। ਮਾਫ ਕਰਨਾ, ਉਹ ਮਹਾਰਾਜ ਦੇ ਅੰਗੀਠੇ ਨੂੰ ਕਾਹਲੀ ਕਾਹਲੀ ਮਾਫ ਕਰਨਾ ਜਦੋਂ ਫੋਲਿਆ ਖਾਲਸੇ ਨੇ, ਉਹਦੇ ਵਿੱਚੋਂ ਦਸਵੇਂ ਪਾਤਸ਼ਾਹ ਦੀਆਂ ਦੋ ਵਸਤੂਆਂ ਨਿਕਲੀਆਂ, ਇੱਕ ਹੱਥ ਦਾ ਕੜਾ ਤੇ ਜਿਹੜੀ ਸ੍ਰੀ Sahib, ਜਿਸ ਸ੍ਰੀ Sahib ਨੂੰ ਹਮੇਸ਼ਾ ਕਲਗੀਧਰ ਪਾਤਸ਼ਾਹ ਆਪਣੇ ਕੇਸਾਂ 'ਚ ਰੱਖਦੇ ਸਨ। ਜਦੋਂ ਸੱਚਖੰਡ ਜਾਂਦੇ ਹਾਂ, ਉੱਥੇ ਦੇ ਜਥੇਦਾਰ Sahib ਜਾਂ ਉੱਥੇ ਦੇ ਸੇਵਾਦਾਰ ਉਸ ਸ੍ਰੀ Sahib ਦੇ ਦਰਸ਼ਨ ਕਰਵਾਉਂਦੇ ਹਨ। ਸਾਧ ਸੰਗਤ ਜੀ, ਵਿਛੋੜਾ ਸੁਣੇ ਦੁੱਖ ਬਿਨ ਡਿਠੇ ਮਰਿਯੋਧ, ਬਾਝ ਪਿਆਰੇ ਆਪਣੇ ਬਿਰਹੀ ਨਾ ਧਰੋਧ।